ਅੱਜ بابا ਬਕਾਲਾ ਦੇ ਵਿੱਚ ਰਖੜ ਪੁੰਨਿਆਂ ਦਾ ਮੇਲਾ ਲੱਗ ਰਿਹਾ ਜਿਸ ਦੇ ਮੱਦੇਨਜ਼ਰ ਅੱਜ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਤਾਂ ਉੱਥੇ ਹੀ ਅੱਜ ਸਿਆਸੀ ਸਟੇਜਾਂ ਵੀ ਸਜੀਆਂ ਜੇਕਰ ਗੱਲ ਕੀਤੀ ਜਾਵੇ ਸਮਾਜ ਸੇਵੀ ਲੱਖਾਂ ਸਿਧਾਂਤਾਂ ਦੀ ਤਾਂ بابا ਬਕਾਲਾ ਦੇ ਵਿੱਚ ਸਮਾਜ ਸੇਵੀ ਲੱਖਾਂ ਸਿਧਾਂਤਾਂ ਵੀ ਪਹੁੰਚ ਨੇ ਆਖਰ ਉਹਨਾਂ ਨੇ ਇਸ ਸਟੇਜ ਉੱਤੇ ਆ ਕੇ ਕੀ ਬੋਲਿਆ ਆ ਸੁਣਦੇ ਹਾਂ ਗੱਜ-ਬੱਜ ਕੇ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੇਂ ਦੀ ਘਾਟ ਹੈ ਬਹੁਤ ਥੋੜੇ ਸਮੇਂ ਦੇ ਵਿੱਚ ਮੈਂ ਸਮੁੱਚੀ ਕੌਮ ਦੇ ਨਾਲ ਪੰਜਾਬੀਆਂ ਦੇ ਨਾਲ ਚੰਦ ਕ ਸੁਨੇਹ ਜਿਹੜੇ ਸਾਂਝੇ ਕਰਨੇ ਆ ਪਹਿਲਾ ਤਾਂ ਮੇਰਾ ਸੁਨੇਹਾ ਇਹੀ ਹੈ ਕਿ ਆਪਾਂ ਇਕੱਠ ਬਹੁਤ ਵੱਡੇ ਕਰ ਲੈਨੇ ਆ ਉਹਨਾਂ ਇਕੱਠਾਂ ਨੂੰ ਆਪਾਂ ਵੰਥਕਾ ਕੱਤਰਤਾ ਦਾ ਨਾਮ ਵੀ ਦੇ ਦਿੰਨੇ ਆ ਪਰ ਅਸਲ ਦੇ ਵਿੱਚ ਸਾਡੀ ਕੌਮ ਚਾਹੁੰਦੀ ਹੈ ਕਿ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਲੜੀਏ ਕਿਉਂਕਿ ਸਮਾਂ ਬਹੁਤ ਜ਼ਿਆਦਾ ਭਿਆਨਕ ਤੇ ਮਾੜਾ ਆ ਰਿਹਾ ਪਰ ਸਾਡੇ ਜਿਹੜੇ ਆਗੂ ਸਹਿਬਾਨ ਆ ਉਹਨਾਂ ਦੇ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਕੋਈ ਹਉਮੈ ਆ ਕੋਈ ਹੰਕਾਰ ਆ ਉਹ ਇਕੱਠੇ ਨਹੀਂ ਹੋ ਰਹੇ ਭਰਾਵੋ ਬਿਲਕੁਲ ਇੱਥੇ ਖੜ ਕੇ ਸਟੇਜਾਂ ਦੇ ਹਰ ਬੁਲਾਰਾ ਇਹੀ ਗੱਲ ਕਹਿੰਦਾ ਹੈ ਕਿ ਇਕੱਠੇ ਹੋ ਜੋ ਇਕੱਠੇ ਹੋ ਜੋ ਪਰ ਜਦੋਂ ਇਕੱਠੇ ਹੋਣ ਦੀ ਲੋੜ ਹੁੰਦੀ ਹੈ ਇਕੱਠੇ ਹੋਣ ਦਾ ਸਮਾਂ ਆਉਂਦਾ ਉਦੋਂ ਅਸੀਂ ਕੋਈ ਨਾ ਕੋਈ ਬਹਾਨਾ ਮਾਰ ਕੇ ਕੋਈ ਨਾ ਕੋਈ ਕਿਸੇ ਬੰਦੇ ਦਾ ਇਲਜ਼ਾਮ ਲਾ ਕੇ ਤੇ ਪਾਸੇ ਹੋ ਜਾਂਦੇ ਆ ਪਹਿਲਾ ਸੁਨੇਹਾ ਮੇਰਾ ਇਹੀ ਆ ਤੇ ਦੂਜਾ ਸੁਨੇਹਾ ਮਰਾ ਸਮੁੱਚੀ ਕੌਮ ਦੇ ਨਾਲ ਇਹ ਹੈ ਕਿ ਤੁਹਾਡੇ ਉੱਤੇ ਲਗਾਤਾਰ ਜਿਹੜੀ ਸਟੇਟ ਆ ਹਮਲੇ ਕਰ ਰਹੀ ਆ ਹਮਲੇ ਤੇਜ਼ ਵੀ ਹੋ ਗਿਆ ਤੇ ਹਮਲੇ ਗੁੱਝੇ ਬਹੁਤ ਨੇ ਸੋਡੀ ਨਸਲਕੁਸ਼ੀ ਕੀਤੀ ਜਾ ਰਹੀ ਆ ਸੋਡੀਆਂ ਜੜਾਂ ਪਟੀਆਂ ਜਾ ਰਹੀਆਂ ਨੇ ਧਰਤੀ ਦੇ ਉੱਤੋਂ ਸਮਝਣ ਦੀ ਲੋੜ ਆ ਐਥੇ ੜੀ ਕੋਨਾ ਕਿਸੇ ਨੂੰ ਵੀ ਕੋਈ ਫਲਾਣਾ ਬੰਦਾ ਆਊਗਾ ਚੱਲ ਕੇ ਕੋਈ ਫਲਾਣਾ ਆਊਗਾ ਉਹ ਸਾਡੇ ਲਈ ਲੜੂਗਾ ਅਈ ਤੇ ਹਰ ਸਿੱਖ ਨੂੰ ਹਰ ਪੰਜਾਬੀ ਨੂੰ ਪਹਿਰਾ ਦੇਣ ਦੀ ਲੋੜ ਆ ਚਾਹੇ ਤੁਹਾਡੀ ਬੋਲੀ ਤੇ ਹਮਲਾ ਹੈ ਚਾਹੇ ਤੁਹਾਡੀ ਸਿੱਖਿਆ ਤੇ ਹਮਲਾ ਹੈ ਚਾਹੇ ਤੁਹਾਡੇ ਇਤਿਹਾਸ ਤੇ ਹਮਲਾ ਹੈ ਚਾਹੇ ਪ੍ਰਵਾਸ ਕਰਕੇ ਪੰਜਾਬ ਨੂੰ ਜਾੜਿਆ ਜਾ ਰਿਹਾ ਆਪਾਂ ਦੇਖ ਰਹੇ ਹਾਂ ਲਗਾਤਾਰ ਦਿਨੋਂ ਦਿਨ ਪੰਜਾਬ ਖਾਲੀ ਹੋ ਰਿਹਾ ਸਾਡੇ ਨੌਜਵਾਨ ਮੁੰਡੇ ਕੁੜੀਆਂ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਨੇ ਜਾਣ ਬੁੱਝ ਕੇ ਪੰਜਾਬ ਦੇ ਅੰਦਰ ਮਾਹੌਲ ਇਹੋ ਜਿਹਾ ਪੈਦਾ ਕਰ ਦਿੱਤਾ ਗਿਆ ਹਵਾ ਇਹੋ ਜਿਹੀ ਚਲਾ ਦਿੱਤੀ ਗਈ ਕਿ ਪੰਜਾਬ ਹੁਣ ਰਹਿਣ ਯੋਗ ਨਹੀਂ ਰਿਹਾ ਇੱਥੇ ਨਸ਼ੇ ਬਹੁਤ ਐ ਇੱਥੋਂ ਦੇ ਹਾਲਾਤ ਬਹੁਤ ਮਾੜੇ ਹੋ ਗਏ ਪਰ ਪੰਜਾਬੀਓ ਇੰਨਾ ਵੀ ਪੰਜਾਬ ਗਿਆ ਗੁਜਰਿਆ ਨਹੀਂ ਹੈਗਾ ਜਿੰਨਾ ਅੱਜ ਮਾੜਾ ਮੰਨਣ ਲੱਗ ਗਏ ਆ ਪੰਜਾਬ ਨੂੰ ਜਿਹੜੇ ਮਰਜ਼ੀ ਨੌਜਵਾਨ ਕੋਲ ਪੁੱਛ ਲੋ ਹਰ ਨੌਜਵਾਨ ਦੀ ਕੋਈ ਸੋਚ ਬਣ ਗਈ ਕੇ ਮੈਂ ਪੰਜਾਬ ਨਹੀਂ ਰਹਿਣਾ ਮੈਂ ਪੰਜਾਬ ਤੋਂ ਬਾਹਰ ਜਾਣਾ ਅਸੀਂ ਗੱਲਾਂ ਕਰਦੇ ਆ ਸਿੱਖ ਰਾਜ ਦੀਆਂ ਖਾਲਸਾ ਰਾਜ ਦੀਆਂ ਤੇ ਜੇ ਇੱਥੇ ਸਿੱਖ ਰਹੇ ਨਾ ਪੰਜਾਬੀ ਰਹੇ ਨਾ ਕਿਹੜਾ ਸਿੱਖ ਰਾਜ ਤੇ ਕਿਹੜਾ ਖਾਲਸਾ ਰਾਜ ਹੋਊਗਾ ਇਹ ਦੱਸੋ ਜੀ ਕੱਲਾ ਕੱਲਾ ਅਸੀਂ ਜਵਾਬ ਜਮਣ ਲੱਗੇ ਇਹ ਵੀ ਸਾਨੂੰ ਸੋਚਉਂਦੀ ਅੱਜ ਲੋੜ ਹੈ ਆਉਣ ਵਾਲਾ ਸਮਾਂ ਬੰਦਿਆਂ ਦਾ ਹੋਣਾ ਅਗਲੀ ਗੱਲ ਮੈਂ ਕਰਦਾ ਕਿ ਚਕੰਨੇ ਰਹਾ ਕਰੋ ਸੇਤ ਰਹਾ ਕਰੋ ਤੁਹਾਡੀ ਐਜੂਕੇਸ਼ਨ ਤੇ ਤੁਹਾਡੀ ਸਿੱਖਿਆ ਤੇ ਬਹੁਤ ਵੱਡਾ ਹੌਲਾ ਹੋ ਰਿਹਾ ਸੋ ਪ੍ਰਬੰਧਕ ਕਹਿੰਦੇ ਭਾਈ ਰੋਕ ਦੇ ਗੱਲ ਬੜੀ ਜ਼ਰੂਰੀ ਆ 2 ਮਿੰਟ ਦੇ ਦਿਓ ਸਿੱਖਿਆ ਦੀ ਜਿਹੜੀ ਮੈਂ ਗੱਲ ਕਰਨ ਲੱਗਿਆ ਛੋਟੀਆਂ ਯੂਨੀਵਰਸਿਟੀਆਂ ਛੋਟੇ ਕਾਲਜ ਛੋਟੇ ਸਕੂਲ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆ ਨਵੀਂ ਸਿੱਖਿਆ ਨੀਤੀ ਲੈ ਕੇ ਆ ਕੇਂਦਰ ਦੀ ਸਰਕਾਰ ਉਹਦੇ ਤਹਿਤ ਇੱਥੋਂ ਦਾ ਮੁੱਖ ਮੰਤਰੀ ਜਿਹੜਾ ਸੈਂਟਰ ਦੇ ਨਾਲ ਘੌ ਖਿਜੜੀ ਹੋਇਆ ਵਾ ਤੁਹਾਡੀ ਸਾਰੀ ਸਿੱਖਿਆ ਸਾਰੇ ਸਕੂਲ ਕਾਲਜ ਯੂਨੀਵਰਸਟੀਆਂ ਉਹਨਾਂ ਦੇ ਹੱਥ ਦੇਣ ਨੂੰ ਫਿਰਦਾ ਭਰਾਵੋ ਤੁਹਾਡੇ ਅੱਠ ਕਾਲਜ ਪ੍ਰਾਈਵੇਟ ਕੀਤੇ ਜਾ ਰਹੇ ਆ ਤੁਹਾਡਾ 400 ਸਕੂਲ ਪੰਜਾਬ ਦਾ ਜਿਹਦੀ ਲਿਸਟ ਸੈਂਟਰ ਨੂੰ ਦੇ ਚੁੱਕੇ ਆ ਉਹ ਆਪਣੇ ਮੁਤਾਬਕ ਉਹਨਾਂ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਟੀਆਂ ਦੇ ਵਿੱਚ ਜੋ ਸਿੱਖਿਆ ਦੇਣੀ ਹੈ ਜੋ ਇਤਿਹਾਸ ਪੜਾਉਣਾ ਹੈ ਜਿਹੜੇ ਵਿਸ਼ੇ ਪੜਾਉਣੇ ਆ ਕਿਨੂੰ ਉਹ ਹੀਰੋ ਬਣਾਉਣਗੇ ਕਿਨੂੰ ਉਹ ਖਲਨਾਇਕ ਬਣਾਉਣਗੇ ਹੁਣ ਉਹ ਤੈਅ ਕਰਿਆ ਕਰਨਗੇ ਸੋ ਇਹ ਤੇ ਬਹੁਤ ਵੱਡੀ ਗੌਰ ਕਰਨ ਦੀ ਲੋੜ ਆ ਸਾਡੀ ਜਵਾਨੀ ਨੂੰ ਕੱਲੇ ਨਸ਼ਿਆਂ ਨਾਲ ਨਹੀਂ ਮਾਰਿਆ ਜਾ ਰਿਹਾ ਤੁਹਾਡੇ ਪਾਨੀਆਂ ਤੇ ਕਿੱਡਾ ਵੱਡਾ ਹਮਲਾ ਹੈ ਤੁਹਾਡੇ ਯਹਰਾ ਪਾਦਤੀਆਂ ਗਈਆਂ ਦਰਿਆਵਾਂ ਦੇ ਵਿੱਚ ਤੁਹਾਡੇ ਧਰਤੀ ਹੇਠਾਂ ਪਤਨਾ ਦੇ ਵਿੱਚ ਬੋਰ ਕਰਕੇ 30 35 ਸਾਲ ਤੋਂ ਖਤਰਨਾਕ ਕੈਮੀਕਲ ਪਾਇਆ ਜਾ ਰਿਹਾ ਤੇ ਸਾਡੇ ਹਾਲਾਤ ਪੰਜਾਬ ਦੇ ਬਣੇ ਖੜੇ ਆ ਕਿ ਅਸੀਂ ਅੱਜ ਕੱਲ ਜਵਾਕ ਵੀ ਟੀਕਿਆਂ ਨਾਲ ਲੈਣ ਲੱਗੇ ਜਿਹੜੀ ਧਰਤੀ ਦੇ ਉੱਤੇ ਐਡੇ ਐਡੇ ਯੋਧੇ ਸੂਰਮੇ ਬੰਦਾ ਪੈਦਾ ਹੋਏ ਜਿਨ੍ਹਾਂ ਨੇ ਸੇਰਾਂ ਦੇ ਜਵਾਂੜੇ ਫੜ ਕੇ ਪਾਰਤੇ ਸੀ ਐਡੇ ਐਡੇ ਜੁੱਸਿਆਂ ਵਾਲੇ ਨੌਜਵਾਨ ਪੈਦਾ ਹੋਏ ਉਹ ਧਰਤੀ ਦੇ ਉੱਤੇ ਆ ਟੀਕੇ ਨਾਲ ਜਵਾਕ ਲੈਣਾ ਪੈਂਦਾ ਇਹ ਸੋਚੋ ਇਹ ਬਹੁ ਵੱਡੀਆਂ ਸ਼ਾਹ ਸ਼ਾਹ ਨੇ ਡੂੰਗੀਆਂ ਤੇ ਗਹਿਰੀਆਂ ਸ਼ਾਹ ਸ਼ਾਹ ਨੇ ਜਿਹਦੇ ਤਹਿਤ ਤੁਹਾਡਾ ਡੀਐਨਏ ਵੀ ਬਦਲਿਆ ਜਾ ਰਿਹਾ ਤੁਹਾਡਾ ਇਤਿਹਾਸ ਵੀ ਬਦਲਿਆ ਜਾ ਰਿਹਾ ਤੁਹਾਡੇ ਹਵਾ ਧਰਤੀ ਪਾਣੀ ਨੂੰ ਬਰਬਾਦ ਕੀਤਾ ਜਾ ਰਿਹਾ ਹੈ ਤੁਹਾਡੀ ਜਵਾਨੀ ਨੂੰ ਇੱਥੋਂ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਭੇਜਿਆ ਜਾ ਰਿਹਾ ਹੈ ਤੇ ਇੱਥੇ ਗੈਰ ਪੰਜਾਬੀਆਂ ਦੇ ਕਬਜ਼ੇ ਕਰਾਏ ਜਾ ਰਹੇ ਆ ਸੋਚਣ ਦੀ ਲੋੜ ਹੈ ਸੋਚ ਕੇ ਜਾਓ ਇਹ ਨਾ ਸੋਚੇ ਵੀ ਇੱਥੇ ਆਏ ਹਾਜ਼ਰੀ ਲਵਾ ਕੇ ਕੱਠ ਤੇ ਪਹੁੰਚ ਗਏ ਨਹੀਂ ਰੋਜ਼ ਦੋ ਵੇਲੇ ਅਰਦਾਸ ਕਰਦੇ ਹਾਂ ਸੋਚਿਆ ਕਰੋ ਦਿਲ ਤੇ ਦਿਮਾਗ ਨਾਲ ਵੀ ਇੱਥੇ ਕੋਈ ਬਾਹਰੋਂ ਨਹੀਂ ਬੰਦੇ ਨੇ ਆਉਣਾ ਬਲੇਤੋਂ ਨਹੀਂ ਕਿਸੇ ਆ ਕੇ ਪੰਜਾਬ ਬਚਾਉਣਾ ਪੰਜਾਬ ਬਚਾਉਣਾ ਧਰਤੀ ਮਿੱਟੀ ਪਾਣੀ ਹਵਾ ਜਵਾਨੀ ਬਚਾਉਣੀ ਹੈ ਇਤਿਹਾਸ ਬਚਾਉਣਾ ਹੈ ਸਾਨੂੰ ਹਰ ਬੰਦੇ ਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ ਵੀ ਨਹੀਂ ਇਹ ਪੰਜਾਬ ਮੇਰਾ ਹੈ ਕੌਮ ਮੇਰੀ ਹੈ ਮੈਂ ਲੜੂਗਾ ਸੋ ਧੰਨਵਾਦ ਜੀ ਸਾਰੀ ਸੰਗਤ ਦਾ ਮੈਂ ਪ੍ਰਬੰਧਕਾਂ ਦਾ ਦੋ ਕ ਜਕਾਰੇ ਚਲੋ ਜਿਹੜੀ ਗੱਲ ਕਰਨੀ ਸੀਗੀ ਬੰਦੀ ਸਿੰਘਾਂ ਦੀ ਰਿਹਾਈ ਦੀ ਉਹ ਰਹੇਗੀ ਸਮੇਂ ਦੀ ਘਾਟ ਹੈ ਸਾਰਿਆਂ ਬਲਾਰਾਂ ਨੇ ਕਰ ਦਿੱਤੀ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਗੱਲ ਆਪਾਂ ਕਰਨੀ ਹੈ ਬਿਲਕੁਲ ਇਦੂ ਵੱਡੇ ਕੱਟਸਾ ਨੂੰ ਕਰਨ ਦੀ ਲੋੜ ਹੈ ਕਿਉਂਕਿ ਜਿੱਥੇ 2 ਲੱਖ ਬੋਟ ਦੇ ਉੱਤੇ ਭਾਈ ਅਮਰਿਤਪਾਲ ਸਿੰਘ ਨੂੰ ਲੋਕਾਂ ਨੇ ਫਤਵਾ ਦਿੱਤਾ ਉਹਦੀ ਐਨਐਸਏ ਤੋੜਨ ਦੀ ਬਜਾਇ ਵਿਧਾ ਦਿੱਤੀ ਗਈ ਹੈ 30 30 35 35 ਸਾਲਾਂ ਤੋਂ ਸਾਡੇ ਸੂਰਮੇ ਯੋਧੇ ਜ਼ਿਲ੍ਹੇ ਚ ਬੰਦਾ ਹੈ ਉਹਦੇ ਲਈ ਵੀ ਸਾਨੂੰ ਮਹੱਾਲੀ ਜਿਹੜਾ ਮੋਰਚਾ ਲੱਗਿਆ ਕੌਮਨ ਸਾਹ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਦਾ ਉਹਦੇ ਵੀ ਪਹੁੰਚਣ ਦੀ ਲੋੜ ਹੈ ਜੇ 5 ਬੰਦੇ ਇੱਕ ਪਿੰਡ ਚੋਂ ਨਿਕਲਣਗੇ ਹਰ ਰੋਜ਼ 12 13 ਹਜ਼ਾਰ ਪਿੰਡ ਹੈ 65 70 ਹਜ਼ਾਰ ਬੰਦਾ ਰੋਜ਼ ਜਾ ਸਕਦਾ ਪਰ ਨਹੀਂ ਅਸੀਂ ਪਤਾ ਨਹੀਂ ਕਿਹੜੀ ਗੱਲ ਨੂੰ ਢੀਕਦੇ ਆਂ ਸੋ ਜਕਾਰਿਆਂ ਦੇ ਨਾਲ ਮੈਂ ਸਮਾਪਤੀ ਕਰੂੰਗਾ ਆਪਣੀ ਗੱਲ ਦਾ ਪੂਰੀ ਬੁਲੰਦ ਆਵਾਜ਼ ਦੇ ਵਿੱਚ ਜਕਾਰੇ ਗੂੰਜਨੇ ਚਾਹੀਦੇ ਆ ਨਾਲ ਹੀ ਆਇਆ ਹੋਇਆ ਇਹ ਪੰਜਾਬ ਦਾ ਨੀਰੋ ਆ ਨੀਰੋ ਉਹ ਰੋਮ ਛੜਦਾ ਸੀ ਵੱਲਦਾ ਸੀ ਨੀਰੋ ਵੰਸਰੀ ਵਜਾਉਂਦਾ ਸੀ ਅੱਜ ਪੰਜਾਬ ਮਰ ਰਿਹਾ ਚਾਰ ਸਫੇਰਿਓ ਇਹ ਚੁਟਕਲੇ ਸੁਣਾਉਂਦਾ ਕਹਾਣੀਆਂ ਸੁਣਾਉਂਦਾ ਉੱਥੇ ਤੱਕ ਆਵਾਜ਼ ਪਹੁੰਚਣੀ ਚਾਹੀਦੀ ਆ ਬੋਲੇ ਸੋ ਨਿਹਾਲ ਬੋਲੇ ਸੋਨਹਾਂ <experiences>